ਇਸ ਦੇ ਵਿੱਚ ਸ੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ punjab ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸ੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਮੋਗਾ ਪੁਲਿਸ ਨੂੰ ਜਿਹੜੀ ਇੱਕ ਕਾਮਯਾਬੀ ਹਾਸਲ ਹੋਈ ਆ। ਇਹਦੇ ਵਿੱਚ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ ਤੇ ਪਹਿਲਾਂ ਵੀ ਟੀਟੂ ਪੁੱਤਰ ਗੁਰਦਿਆਲ ਤੇ ਤਿੰਨ ਮੁਕੱਦਮੇ ਦਰਜ ਆ, ਚਮਕੌਰ ਸਿੰਘ ਤੇ ਚਾਰ ਮੁਕੱਦਮੇ ਦਰਜ ਆ, ਆਕਾਸ਼ ਤੇ ਦੋ ਤੇ ਬਲਬੀਰ ਸਿੰਘ ਗੱਗੀ ਤੇ ਚਾਰ ਮੁਕੱਦਮੇ, ਕਵਾੜੀਆ ਇੱਕ ਉਹਦੇ ਤੇ ਵੀ ਸਨੀ ਕੁਮਾਰ ਕਵਾੜੀਆ ਜਿਹੜਾ ਕੋਟੀ ਸੇਖਾਂ ਦਾ, ਉਹਦੇ ਤੇ ਵੀ ਪਹਿਲਾਂ ਦੋ ਮੁਕੱਦਮੇ ਦਰਜ ਆ। ਇਹਦੇ ਵਿੱਚ ਕਰੀਬ ਕੋਈ ਵੀਹ ਪੱਚੀ ਲੱਖ ਦੀ ਜਿਹੜੀ ਚੋਰੀ ਹੋਈ ਸੀ ਸੈਂਟਰੀ ਦੇ ਸਮਾਨ ਦੀ, ਉਹਦੇ ਵਿੱਚੋਂ ਕੁਝ ਸਮਾਨ ਸਾਨੂੰ ਕਰੀਬ ਨੱਬੇ ਕੁ ਹਜ਼ਾਰ ਦਾ ਜਿਹੜੀ ਰਿਕਵਰੀ ਹੋ ਗਈ ਆ। ਇਹ ਪੰਜੇ ਦੋਸ਼ੀ ਗ੍ਰਿਫਤਾਰ ਕਰ ਲਿਆ। ਇਹਨਾਂ ਤੋਂ ਹਲੇ ਹੋਰ ਪੁੱਛਗਿੱਛ ਕਰਕੇ ਜਿਹੜਾ ਇਹਨਾਂ ਨੇ ਹੋਰ ਕਿਤੇ ਵੀ ਸਮਾਨ ਵੇਚਿਆ, ਉਹਦੇ ਵਿੱਚ ਜਲਦੀ ਤੋਂ ਜਲਦੀ ਰਿਕਵਰੀ ਕੀਤੀ ਜਾਊਗੀ ਤੇ ਇਹਨਾਂ ਦੇ ਖਿਲਾਫ ਜਿਹੜੀ ਹੋਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇਸ ਦੇ ਵਿੱਚ ਸ੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ punjab ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸ੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਮੋਗਾ ਪੁਲਿਸ ਨੂੰ ਜਿਹੜੀ ਇੱਕ ਕਾਮਯਾਬੀ ਹਾਸਲ ਹੋਈ ਆ। ਇਹਦੇ ਵਿੱਚ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ ਤੇ ਪਹਿਲਾਂ ਵੀ ਟੀਟੂ ਪੁੱਤਰ ਗੁਰਦਿਆਲ ਤੇ ਤਿੰਨ ਮੁਕੱਦਮੇ ਦਰਜ ਆ, ਚਮਕੌਰ ਸਿੰਘ ਤੇ ਚਾਰ ਮੁਕੱਦਮੇ ਦਰਜ ਆ, ਆਕਾਸ਼ ਤੇ ਦੋ ਤੇ ਬਲਬੀਰ ਸਿੰਘ ਗੱਗੀ ਤੇ ਚਾਰ ਮੁਕੱਦਮੇ, ਕਵਾੜੀਆ ਇੱਕ ਉਹਦੇ ਤੇ ਵੀ ਸਨੀ ਕੁਮਾਰ ਕਵਾੜੀਆ ਜਿਹੜਾ ਕੋਟੀ ਸੇਖਾਂ ਦਾ, ਉਹਦੇ ਤੇ ਵੀ ਪਹਿਲਾਂ ਦੋ ਮੁਕੱਦਮੇ ਦਰਜ ਆ। ਇਹਦੇ ਵਿੱਚ ਕਰੀਬ ਕੋਈ ਵੀਹ ਪੱਚੀ ਲੱਖ ਦੀ ਜਿਹੜੀ ਚੋਰੀ ਹੋਈ ਸੀ ਸੈਂਟਰੀ ਦੇ ਸਮਾਨ ਦੀ, ਉਹਦੇ ਵਿੱਚੋਂ ਕੁਝ ਸਮਾਨ ਸਾਨੂੰ ਕਰੀਬ ਨੱਬੇ ਕੁ ਹਜ਼ਾਰ ਦਾ ਜਿਹੜੀ ਰਿਕਵਰੀ ਹੋ ਗਈ ਆ। ਇਹ ਪੰਜੇ ਦੋਸ਼ੀ ਗ੍ਰਿਫਤਾਰ ਕਰ ਲਿਆ। ਇਹਨਾਂ ਤੋਂ ਹਲੇ ਹੋਰ ਪੁੱਛਗਿੱਛ ਕਰਕੇ ਜਿਹੜਾ ਇਹਨਾਂ ਨੇ ਹੋਰ ਕਿਤੇ ਵੀ ਸਮਾਨ ਵੇਚਿਆ, ਉਹਦੇ ਵਿੱਚ ਜਲਦੀ ਤੋਂ ਜਲਦੀ ਰਿਕਵਰੀ ਕੀਤੀ ਜਾਊਗੀ ਤੇ ਇਹਨਾਂ ਦੇ ਖਿਲਾਫ ਜਿਹੜੀ ਹੋਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇਸ ਦੇ ਵਿੱਚ ਸ੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ punjab ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸ੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਮੋਗਾ ਪੁਲਿਸ ਨੂੰ ਜਿਹੜੀ ਇੱਕ ਕਾਮਯਾਬੀ ਹਾਸਲ ਹੋਈ ਆ। ਇਹਦੇ ਵਿੱਚ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ ਤੇ ਪਹਿਲਾਂ ਵੀ ਟੀਟੂ ਪੁੱਤਰ ਗੁਰਦਿਆਲ ਤੇ ਤਿੰਨ ਮੁਕੱਦਮੇ ਦਰਜ ਆ, ਚਮਕੌਰ ਸਿੰਘ ਤੇ ਚਾਰ ਮੁਕੱਦਮੇ ਦਰਜ ਆ, ਆਕਾਸ਼ ਤੇ ਦੋ ਤੇ ਬਲਬੀਰ ਸਿੰਘ ਗੱਗੀ ਤੇ ਚਾਰ ਮੁਕੱਦਮੇ, ਕਵਾੜੀਆ ਇੱਕ ਉਹਦੇ ਤੇ ਵੀ ਸਨੀ ਕੁਮਾਰ ਕਵਾੜੀਆ ਜਿਹੜਾ ਕੋਟੀ ਸੇਖਾਂ ਦਾ, ਉਹਦੇ ਤੇ ਵੀ ਪਹਿਲਾਂ ਦੋ ਮੁਕੱਦਮੇ ਦਰਜ ਆ। ਇਹਦੇ ਵਿੱਚ ਅ, ਕਰੀਬ ਕੋਈ ਵੀਹ ਪੱਚੀ ਲੱਖ ਦੀ ਜਿਹੜੀ ਚੋਰੀ ਹੋਈ ਸੀ ਸੈਂਟਰੀ ਦੇ ਸਮਾਨ ਦੀ, ਉਹਦੇ ਵਿੱਚੋਂ ਕੁਝ ਸਮਾਨ ਸਾਨੂੰ ਕ- ਕਰੀਬ ਨੱਬੇ ਕੁ ਹਜ਼ਾਰ ਦਾ ਜਿਹੜੀ ਰਿਕਵਰੀ ਹੋ ਗਈ ਆ। ਇਹ ਪੰਜੇ ਦੋਸ਼ੀ ਗ੍ਰਿਫਤਾਰ ਕਰ ਲਿਆ। ਇਹਨਾਂ ਤੋਂ ਹਲੇ ਹੋਰ ਪੁੱਛਗਿੱਛ ਕਰਕੇ ਜਿਹੜਾ ਇਹਨਾਂ ਨੇ ਹੋਰ ਕਿਤੇ ਵੀ ਸਮਾਨ ਵੇਚਿਆ, ਉਹਦੇ ਵਿੱਚ ਜਲਦੀ ਤੋਂ ਜਲਦੀ ਰਿਕਵਰੀ ਕੀਤੀ ਜਾਊਗੀ ਤੇ ਇਹਨਾਂ ਦੇ ਖਿਲਾਫ ਜਿਹੜੀ ਹੋਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।